ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਧੂੜਕੋਟ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਬੁੱਕਲ ਦਾ ਆਖਰੀ ਪਿੰਡ ਆ ਮਿੱਤਰੋ। ਇਹ ਤਿੰਨ ਜ਼ਿਲ੍ਹਿਆਂ ਦੇ ਤਿੰਨ ਪਿੰਡ ਪੈਂਦੇ। ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਗਿੱਲ ਆਉਂਦਾ ਵਾ, ਦੂਜੇ ਪਾਸੇ ਮੋਗੇ ਜ਼ਿਲ੍ਹੇ ਦਾ ਆਖਰੀ ਪਿੰਡ ਮਾਲਾ ਕਲਾਂ ਆਉਂਦਾ ਵਾ ਤੇ ਤੀਜੇ ਪਾਸੇ ਮਿੱਤਰੋ ਧੂੜਕੋਟ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆਖਰੀ ਆਉਂਦਾ ਵਾ। ਦੋ ਗਾਵਾਂ ਦਿਖਾਉਣੀਆਂ ਤੁਹਾਨੂੰ ਮਿੱਤਰੋ, ਦੋਵੇਂ ਹੀ ਆਪਾਂ ਬਾਈ ਧੂ ਧੂੜਕੋਟ ਦੇ ਪਿੰਡ ਦੇ ਵਿੱਚੋਂ ਦਿਖਾਉਣੀਆਂ। ਇਹ ਇੱਕ ਸੂਈ ਸਵਾਈ ਤਾਜੀ ਜਮਾਂ ਬਹੁਤ ਚੰਗੇ ਅੰਗਾ ਆਰਾਂ ਦੀ ਗਾਂ, ਚੰਗੇ ਦੁੱਧ ਦੀ ਮਾਲਕਣਾ। ਕਰਦੇ ਗੱਲਬਾਤ ਆਪਾਂ ਵੀਰੇ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਵਧੀਆ ਵਧੀਆ, ਠੀਕ।
ਪਹਿਲਾਂ ਤਾਂ ਇੱਕ ਬੇਨਤੀ ਹੈ ਯਾਰ, ਮੈਨੂੰ ਆਪਦਾ ਨਾਂ ਸਹੀ ਦੱਸ ਦੇ ਵੀ ਕੀ ਕਹਿ ਕੇ ਬੁਲਾਇਆ ਕਰਾਂ, ਮੈਂ ਕਨਫਿਊਜ਼ ਹੋ ਜਾਣਾ ਤੇਰਾ। ਤੂੰ ਧੀਰਾ?
ਧੀਰਾ ਹੀ ਕਹਿੰਦੇ ਪਿੰਡ ਚ ਆਪਾਂ।
ਧੀਰਾ, ਧੀਰੇ ਬਾਈ।
ਹਾਂ, ਧੀਰੇ।
ਹਾਂ, ਤੇਰਾ ਨਾਂ ਵੀ ਟਰੂ ਕਾਲਰ ਤੇ ਧੀਰਾ ਹੀ ਆਉਂਦਾ, ਤੇ ਮੈਂ ਇੱਕ ਦਿਨ ਦੱਸਿਆ ਕਿ ਬੰਦਾ ਦਾ ਪਿੰਡ ਦੇ ਵਿੱਚ ਨਹੀਂ ਪਤਾ ਸੀ ਧੀਰਾ ਕਿਹੜਾ ਆਂਦਾ, ਮੈਂ ਪੁੱਛਦਾ ਰਿਹਾ ਬਾਈ।
ਹਾਂ ਹਾਂ।
ਅੱਛਾ, ਕਿੰਨੇ ਚਿਰ ਦੀ ਇਹ ਗਾਂ ਸੂਈ ਹੋਈ ਹੈ?
ਇਹਨੂੰ ਅੱਜ ਅੱਠਵਾਂ ਦਿਨ ਆ ਬਾਈ ਸੂਈ ਨੂੰ।
ਅੱਠਵਾਂ ਦਿਨ ਅੱਜ ਸੂਈ ਨੂੰ।
ਹਾਂ, ਤੇ ਜੇ ਧਾਰਾਂ ਤੇ ਲਿਆਣੀ ਤਾਂ ਵੀਹ ਕਿੱਲੋ ਤੇ ਲੈ ਜੇ, ਜੇ ਚੋ ਕੇ ਲਿਆਣੀ ਤੇ ਬਾਈ ਕਿੱਲੇ ਤੋਂ ਬਾਹਰ ਆ ਦੁੱਧ।
ਠੀਕ ਆ ਵੀਰੇ, ਜੇਲ੍ਹ ਜਾਣੀ ਆ ਕੰਡੇ ਤੇ ਚੜਾ ਕੇ ਫਿਰ ਬਾਈ ਕਿਲੋ ਤੋਂ ਬਾਹਰ ਆ, ਤੇ ਜੇਲ੍ਹ ਜਾਣੀ ਵਿਸ਼ਵਾਸ ਤੇ ਫਿਰ ਲੈ ਜੇ ਵੀਹ ਕਿਲੋ।
ਹਾਂ, ਬਾਈ ਕਿੱਲੋ ਦੁੱਧ ਚੋ ਤੇ ਤੇ ਫਿਰ ਵੀਹ ਕਿੱਲੋ ਤੇ ਜਾਊਗੀ। ਹਾਂ ਹਾਂਜੀ, ਇੱਕ ਨੰਬਰ ਆ ਬਾਈ ਚੋਣ।
ਠੀਕ ਆ ਬਾਈ, ਕੀ ਬਾਤ ਆ। ਚੋਣ ਕਿਵੇਂ ਲੱਗਾ ਬਾਈ? ਦੁੱਧ ਬਹੁਤ ਚੰਗਾ ਕੱਢਿਆ ਕਰਮ ਵਾਲੀ ਨੇ ਹਨਾ ਬਾਈ?
ਹਾਂ, ਬਹੁਤ ਚੰਗੀ ਆ, ਮ- ਦੁੱਧ ਨੂੰ ਬਹੁਤ ਚੰਗਾ।
ਹਾਂ ਵਾਕਿਆ ਯਾਰ, ਦੁੱਧੋਂ ਦਾ ਤਾਂ ਵਾਕਿਆ ਹੀ ਖਰੀ ਆ ਬਾਈ ਹਨਾ।
ਹੂੰ
ਹਾਂ, ਠਾਈ ਮਾੜਾ ਪਹਿਲਵਾਨ ਵੀ ਚੱਲ ਬੈਠਾ ਰਹਿੰਦੇ ਨੂੰ ਕਰਮ ਵਾਲੇ ਨੂੰ। ਅੱਛਾ, ਸੂਆ ਕਿੰਨਵਾਂ ਸੂਈ ਇਹ ਬਾਈ?
ਇਹ ਸੂਆ ਤੀਜਾ ਸੂਈ ਬਾਈ।
ਤੀਜਾ ਸੂਆ ਸੂਈ ਆ।
ਹੂੰ
ਯਾਰ ਜਿਵੇਂ ਦੁੱਧ ਆ ਕਰਮ ਵਾਲੀ ਦੇ ਥੱਲੇ, ਮੈਂ ਤਾਂ ਨਾ ਇਹ ਗਰਲੈਂਡੋ ਦੇ ਵਿੱਚ ਨਹੀਂ ਪੈ ਗਈ ਜਿਆਦੀ ਫਿਰ ਹਨਾ?
ਹਾਂ, ਮਿਕਸ ਜੀ ਆ, ਮਿਕਸ ਜੀ।
ਹਾਂ, ਪੱਖ ਸਾਰਾ ਲੇਵਾ ਭਾਂਡਾ ਗਰਲੈਂਡੋ ਵਾਲਾ ਆ ਗਿਆ।
ਹੂੰ ਧਾਰ ਬਹੁਤ ਮੋਟੀ ਆ ਵੀ, ਐ ਬਾਹਲਾ ਟਾਈਮ ਨਹੀਂ ਲੱਗਦਾ ਚੋਣ ਤੇ।
ਚੋਣ ਤੇ ਵੀ ਚੋਣ ਚਣ ਚੰਗਾ ਲੱਗਾ।
ਬਹੁਤ ਵਧੀਆ ਚੋਣ ਤੇ ਸੀਲ ਬਹੁਤ ਜ਼ਿਆਦੇ ਆ, ਕੋਈ ਨਿੰਦ ਵਿਚਾਰ।
ਹਾਂ ਠੀਕ ਆ ਬਾਈ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਦੇ ਦਈਏ ਕਿਸੇ ਨੂੰ?
ਮੈਂ ਕਹਿੰਦਾ ਆਪਾਂ ਨੂੰ ਯਾਦ ਕਰੂ ਅੱਗੇ ਝੋਟੀ ਜਿੱਥੇ ਗਈ, ਬੰਦੇ ਰੋਜ਼ ਫੋਨ ਲਾਉਂਦੇ ਉਹਦੇ ਨਾਲ ਦੀ ਝੋਟੀ ਹੋਰ ਆ ਗਈ ਤਾਂ ਦੇ।
ਬਸ ਕਿਆ ਬਾਤ ਆ, ਬਸ ਆਹੀ ਗੱਲ ਆ ਤੇਰੀ ਧੀਰਿਆ, ਤੇਰੇ ਵਿੱਚ ਇਹ ਚੀਜ਼ ਹੀ ਚੰਗੀ ਲੱਗਦੀ ਮੈਨੂੰ, ਐਵੇਂ ਨਹੀਂ ਦੋ ਤਿੰਨ ਵੀਡੀਓ ਛੱਡ ਕੇ ਤੇਰੇ ਕੋਲੇ ਜ਼ਰੂਰ ਆਉਣਾ ਹੁੰਦਾ।
ਹਾਂ,
ਤੇ ਇਹਦਾ ਰੇਟ ਵੀਰੇ ਫਿਰ?
ਇਹਦਾ ਲੈਣ ਦੇਣ ਵਾਲਾ ਹੀ ਸੱਠ ਹਜ਼ਾਰ ਆ। ਆਪਾਂ ਜ਼ਿਆਦੇ ਜੂਦੇ ਨਹੀਂ ਕਰ ਦਿੰਦੇ, ਆਪਾਂ ਜਿੰਨੇ ਕ ਲੈਣੇ ਹੁੰਦੇ ਉਨੇ ਕੁ ਮੰਗ।
ਕਿਆ ਬਾਤ, ਨਹੀਂ ਠੀਕ ਆ, ਨਹੀਂ ਠੀਕ ਆ ਯਾਰ ਬਾਈ, ਸੱਠ ਹਜ਼ਾਰ ਦੇ ਵਿੱਚ ਬਾਈ ਬਾਈ ਕਿੱਲੋ ਦੁੱਧ ਜੇ ਤੁਸੀਂ ਆਪ ਚੋ ਕੇ ਜਾਣੀ ਆ ਤੇ ਕੰਡੇ ਲਾ ਕੇ ਬਾਈ ਕਿੱਲੋ ਆ ਨਾ ਲੀਟਰ ਨਹੀਂ ਬਾਈ, ਲੀਟਰ ਵਾਲਾ ਰਿਵਾਜ ਆਪਣੇ ਚੈਨਲ ਤੇ ਘੱਟ ਆ ਵੀਰੇ।
ਹਾਂ ਹਾਂ ਹਾਂ, ਕਿੱਲੋ ਆ, ਲੀਟਰ ਨਹੀਂ।
ਤੇ ਆਹ ਹੈਗੀ ਜੇ ਤੁਸੀਂ ਲਿਜਾਣੀ ਵਿਸ਼ਵਾਸ ਤੇ ਵੀ ਬਾਈ ਵੀਹ ਕਿੱਲੋ ਦੇ ਤੁਹਾਡੇ ਜਿਹੜੇ ਫਿਰ ਗਾਂ ਜਾਊਗੀ ਵੀਰੇ।
ਫੇਰ ਵੀਹ ਤੇ। ਹਾਂ,
ਬਹੁਤ ਚੰਗੇ ਥਣ ਲੇਵੇ ਦੀ। ਸਵੇਰ ਦੇ ਟਾਈਮ ਹੀ ਵੀਡੀਓ ਬਣਾ ਰਿਹਾ, ਸਾਢੇ ਦਸ ਗਿਆਰਾਂ ਦਾ ਟਾਈਮ ਆ ਬਾਈ। ਚੋਈ ਹੋਈ ਆ, ਹੁਣ ਚਵਾਈ ਹੋਈ ਨੂੰ ਤਿੰਨ ਚਾਰ ਘੰਟੇ ਹੀ ਹੋਏ ਆ ਹਜੇ, ਤੇ ਸ਼ਾਮ ਤਾਈਂ ਇਹਨੇ ਹਵਾਨਾ ਜਿਹੜਾ ਐਨ ਟਿਕਾਣੇ ਲਾ ਜਾਣਾ ਹੁੰਦਾ ਬਾਈ। ਆਹ ਚੀਜ਼ ਘਰੇ ਰੱਖਣ ਵਾਲੀ ਆ ਬਾਈ, ਗਹਿਣਾ ਗਾ। ਠੀਕ ਆ ਵੀਰੇ, ਹੂੰ ਓਕੇ ਆ ਜਾਵਾਂ ਬਾਈ।
ਇੱਕ ਝਾਰੂ ਬਹੁਤ ਆ, ਜਿਹੜਾ ਕੰਮ ਮਰਜੀ ਸਿੱਟੀ ਆ।
ਠੀਕ ਆ ਵੀਰੇ, ਖਾਣ ਪੀਣ ਨੂੰ ਖੁੱਲੀ ਆ ਹਨਾ।
ਉਹ ਮੈਂ ਕਹਿੰਦਾ ਭਲਾ ਸੁੱਕੀ ਤੂੜੀ ਪਾਈ ਜਾ।
ਹਾਂ, ਠੀਕ ਆ ਵੀਰੇ ਯਾਰ, ਆਹ ਵੇਖੋ ਵੀਰੇ, ਠੀਕ ਆ ਬਾਈ, ਘਰੇ ਰੱਖਣ ਵਾਲੀ ਚੀਜ਼ ਆ ਬਾਈ, ਯਾਦਗਾਰੀ ਗਾਂ। ਇਹ ਨਹੀਂ ਹੈਗਾ ਵੀ ਤੁਹਾਨੂੰ ਚੋਣ ਲੱਗਿਆ ਕੋਈ ਪਰੇਸ਼ਾਨੀ ਆ ਜਾਊਗੀ ਨਾ, ਐਨ ਚੋ ਕੇ ਬਾਲਟੀ ਰੱਖ ਕੇ ਦਾ ਉੱਡਦੀ ਤੁਰੀ ਆਊ ਤਾਂ ਨੂੰ ਹਨਾ, ਇੰਨੀ ਸੀਲ ਆ ਹੈ।
ਹਾਂ ਹਾਂ, ਭਲਾ ਵਿਚਾਰੀ ਦੇ ਨਿਆਣਾ ਉਹਨਾਂ ਪਾਸ ਸੀ ਤਾਈ ਨੇ। ਹਾਂ,
ਅੱਛਾ, ਦੋ ਨੰਬਰ ਵਾਲੀ ਗਾਂ ਜਿਹੜੀ ਵੀਰੇ,
ਇਹਦੇ ਥੱਲੇ ਚਾਰ ਕਿੱਲੋ ਡੰਗ ਦਾ ਦੁੱਧ ਆ।
ਅੱਠ ਕਿਲੋ ਦੋਵਾਂ ਟਾਈਮਾਂ ਦਾ।
ਹਾਂ, ਚੋਣਾ ਅੱਠ ਕਿੱਲੋ ਆ ਜੀ, ਉਵੇਂ ਲਿਆਣੀ ਸੱਤ ਆ, ਤੇ ਮਹੀਨੇ ਤੋਂ ਬਾਹਰ ਆ।
ਠੀਕ ਆ ਵੀਰੇ, ਗੱਬਣ ਹੋਈ,
ਤੇ ਇਹ ਆ ਏ ਬੀ ਐਸ ਦਾ ਜਿਹੜਾ ਸੀਮਨ ਲੱਗਾ ਤੈਨੂੰ ਦੇਤਾ ਸੀਗਾ।
ਏ ਬੀ ਐਸ ਦਾ ਟੀਕਾ ਜਿਹੜਾ ਬਾਈ ਨੇ ਦੇਤਾ ਬਈ ਆਪਾਂ ਨੂੰ।
ਹਾਂ, ਏ ਬੀ ਐਸ ਦਾ ਇਹਦੇ ਸੀਮਨ ਲੱਗਾ, ਮਹੀਨਿਓਂ ਬਾਹਰ ਆ ਗਾਂ।
ਕਿੰਨੇ ਕੁ ਦਿਨ ਜਾਂਦੀ ਹੈ ਮਹੀਨੇ ਬਾਹਰ ਬਾਈ?
ਇਹ ਬਾਹਰ ਦੋ ਤਿੰਨ ਦਿਨ ਹੀ ਬਾਹਰ ਜਾਂਦੀ ਪਈ।
ਦੋ ਤਿੰਨ ਦਿਨ ਹੀ ਜਾਂਦੀ ਹੈ ਵੀਰੇ।
ਹਾਂ ਹਾਂ,
ਠੀਕ ਆ ਬਾਈ, ਕਮਾਂਡੋ ਬੁੱਲ ਦਾ ਲੱਗਾ ਹੋਇਆ ਬਾਈ ਸੀਮਨ ਨੂੰ ਹੈ।
ਕਾਓ ਬਾਈ ਕੋਈ ਬਾਈ ਦਾ।
ਕਾਊ ਬੁਆਏ ਇਹ?
ਹਾਂ
ਹਾਂ, ਕਾਊ ਬੁਆਏ ਆ ਬਾਈ, ਮੈਂ ਪੜਨ ਦੇ ਵਿੱਚ ਕਾਊ ਬੁਆਏ ਦਾ ਲੱਗਾ ਬਾਈ ਹੈ।
ਹਾਂ, ਤੇ ਸੀਲ ਇਹ ਵੀ ਬਹੁਤ ਜ਼ਿਆਦੇ ਚੋਣ।
ਅੱਛਾ, ਚੋਣ ਚਾਣ ਦਾ ਹੈ।
ਹਾਂ,
ਠੀਕ ਆ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਉਸਤਾਦ?
ਇਹ ਆਪਾਂ ਬਾਹਲਾ ਲੰਮਾ ਚੌੜਾ ਨਹੀਂ ਕਰਨਾ, ਵੱਛੀਆਂ ਹੀ ਵਾਲਾ ਮੁੱਲ ਆ, ਛੱਬੀ ਹਜ਼ਾਰ ਦੀ ਦੇ ਦੇ।
ਠੀਕ ਆ ਯਾਰ ਬਾਈ, ਤੋਰੀ ਖਾ ਵੀਰੇ ਕੱਢੀ ਬਾਹਰ ਨੂੰ ਬਾਈ।
ਹਾਂ ਹਾਂ, ਇਹ ਵੀ ਤੋਂ
ਲੈ ਵੀ ਮਿੱਤਰੋ, ਜੇ ਹੋ ਗਈ ਇਹ ਚੈੱਕ ਪਾਸ, ਅਠੱਤੀ ਚਾਲੀ ਹਜ਼ਾਰ ਦੀ ਵੈੜ ਆ, ਜਿੰਨੂੰ ਮਰਜ਼ੀ ਦੇ ਦਿਆ ਜੇ ਬਾਈ। ਅੱਜ ਮਿਲ ਜੂਗੀ ਤੁਹਾਨੂੰ ਛੱਬੀ ਦਿਨਾਂ ਵਿੱਚ ਵੀਰੇ, ਛੱਬੀ ਹਜ਼ਾਰ ਦੇ ਛੱਬੀ ਹਜ਼ਾਰ ਦੇ ਵਿੱਚ ਅੱਜ ਮਿਲ ਜੂਗੀ ਬਾਈ।
ਹਾਂ ਹਾਂ, ਛੱਬੀ ਦੀ ਬਾਅਦ ਛੋੜ ਹੋਣੀ ਇਹਦੇ ਚੋਂ, ਕਈ ਵਾਰਾਂ ਬੰਦਾ ਮੁੜ ਕੇ ਕਸਾਈਆਂ ਚ ਪੈਂਦਾ।
ਮਹੀਨਿਓਂ ਬਾਹਰ ਦੋ ਦਿਨ ਜਾਂਦੇ ਆ ਬਣੀ ਨੂੰ, ਕਰਮ ਵਾਲੀ ਨੂੰ ਸੌ ਪਰਸੈਂਟ ਇਹਨੇ ਗੱਭਣ ਹੀ ਨਿਕਲਣਾ, ਕਿਉਂਕਿ ਬੈੜ ਦਾ ਟਿਕਾਣਾ ਟਿਕੂਣਾ ਬਾਈ, ਪੇਟ ਪੂਟ ਬਹੁਤ ਖੁੱਲਾ ਡੁੱਲਾ, ਖਾਣ ਪੀਣ ਨੂੰ ਇਹ ਵੀ ਖੁੱਲੀ ਆ ਬਾਈ।
ਮੈਂ ਕਹਿੰਦਾ ਜਿਹੜਾ ਕੋ ਮਰਜੀ ਸਿੱਟੀ, ਇੱਕ ਸੀਲ ਬਹੁਤ ਆ ਚੋਣ ਚ।
ਠੀਕ ਆ ਬਾਈ, ਓਕੇ ਜਮੀ। ਬਸ ਜਿਹੜੀ ਗੱਲ ਮੇਨ ਆ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਹੂੰ
ਦੁੱਧ ਕਿਲੋ ਘੱਟ ਵੀ ਕੋਈ ਨਹੀਂ ਹੁੰਦਾ ਵੀਰੇ ਹਨਾ, ਚੋਣ ਚਾਣ ਨੂੰ ਪਸ਼ੂ ਠੰਡਾ ਹੋਵੇ ਉਹਦੇ ਨਾਲ ਦਾ ਨਜ਼ਾਰਾ ਨਹੀਂ ਹੁੰਦਾ ਬਾਈ।
ਹਾਂ,
ਆਹ ਜਿਹੜੇ ਤਿੰਨ ਦੋ ਜਾਨਵਰ ਆ ਬਾਈ ਦੇ ਕੋਲੇ ਬਾਈ, ਤੇ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਈ?
ਪਝੱਤਰ ਦੋ ਅਠਾਨਵੇਂ ਸਤਾਰਾਂ ਚਾਰ ਉਣੰਜਾ।
ਪਝੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ ਉਣੰਜਾ, ਪਝੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ ਉਣੰਜਾ ਵੀਰੇ ਦਾ ਨੰਬਰ ਆ ਮਿੱਤਰੋ।
ਹਾਂਜੀ,
ਫਰੀਦਕੋਟ ਜ਼ਿਲ੍ਹਾ ਵਾ, ਪਿੰਡ ਧੂੜਕੋਟ ਆ, ਤੇ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਰਹਿਣ ਵਸੇਰਾ ਵਾ। ਧੀਰਾ ਜਿਹਨੂੰ ਮਰਜ਼ੀ ਪੁੱਛ, ਡੈਰੀ ਵਾਲੇ ਪੁੱਛ ਲੈਣਾ ਨਾ, ਡੈਰੀ ਵਾਲੇ ਧੀਰੇ ਕੇ ਘਰੇ ਜਾਣਾ ਬਾਈ ਕਹੋ, ਤੇ ਆ ਕੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ।
ਹਾਂ ਹਾਂ, ਜਿਹਨੂੰ ਮਰਜੀ ਪਾ। ਹੂੰ।
ਤੇ ਧੰਨਵਾਦ ਆ, ਸ਼ੁਕਰੀਆ ਵਾ, ਚਾਹੁੰਦੇ ਹੋ।